ਟੱਬਰ ਘਰ 'ਚ ਸੁੱਤਾ ਪਿਆ ਹੁੰਦਾ ਹੈ ਤੇ ਬਾਹਰ ਨੌਜਵਾਨਾਂ ਦੇ ਵੱਲੋਂ ਘਰ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਗੋਲੀ ਘਰ ਦੇ ਦਰਵਾਜ਼ੇ ਤੇ ਅੰਦਰ ਦੀਵਾਰ ਦੇ ਵਿੱਚ ਜਾ ਕੇ ਲੱਗਦੀ ਹੈ, ਜਿਸ ਤੋਂ ਬਾਅਦ ਸਹਿਮ ਦਾ ਮਾਹੌਲ ਬਣ ਗਿਆ। ਤਾਂ ਖਬਰ ਤਰਨਤਾਰਨ ਦੀ ਹੈ, ਜਿੱਥੇ ਅੱਧੀ ਰਾਤ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਘਰ ਬਾਹਰ ਫਾਇਰਿੰਗ ਕਰ ਦਿੱਤੀ ਗਈ ਹੈ। ਟੱਬਰ ਘਰ 'ਚ ਸੁੱਤਾ ਪਿਆ ਸੀ ਤੇ ਪਰਿਵਾਰ ਦਾ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਗੋਲੀਆਂ ਘਰ ਦੇ ਦਰਵਾਜ਼ੇ ਦੇ ਅੰਦਰ ਕੰਧ ਤੇ ਲੱਗੀਆਂ ਨੇ। ਇੱਥੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਘਰ ਦੇ ਦਰਵਾਜ਼ੇ ਤੇ ਕੰਧ ਤੇ ਲੱਗੀਆਂ ਗੋਲੀਆਂ ਦੇ ਨਿਸ਼ਾਨ। ਤੇ ਇਸੇ ਦਰਮਿਆਨ ਪਿੰਡ ਵਾਲੇ ਤੇ ਪਰਿਵਾਰ ਦੇ ਲੋਕ ਇਕੱਠੇ ਹੋ ਜਾਂਦੇ ਨੇ। ਲੋਕਾਂ ਦੇ ਵੱਲੋਂ ਸਰਕਾਰ ਤੇ ਸਵਾਲ ਚੁੱਕੇ ਗਏ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋ ਗਿਆ, ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਪਰ ਸਰਕਾਰ ਤੇ ਪ੍ਰਸ਼ਾਸਨ ਦਾ ਕੋਈ ਕਿਸੇ ਨੂੰ ਡਰ ਨਹੀਂ ਹੈ। ਉਧਰ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਗੋਲੀਆਂ ਕਿੰਨਾਂ ਵੱਲੋਂ ਤੇ ਕਿਉਂ ਚਲਾਈਆਂ ਗਈਆਂ, ਹਾਲਾਂਕਿ ਇਹ ਵੱਡੇ ਸਵਾਲ ਨੇ। ਤਾਂ ਖਬਰ ਤਰਨਤਾਰਨ ਦੀ ਹੈ, ਜਿੱਥੇ ਅੱਧੀ ਰਾਤ ਨੂੰ ਨੌਜਵਾਨਾਂ ਨੇ ਘਰ ਤੇ ਗੋਲੀਆਂ ਚਲਾਈਆਂ ਨੇ।
ਇਹ ਜੀ ਮੈਂ ਮੈਂਬਰ ਪੰਚਾਇਤ ਆ ਤੇ ਤੜਕੇ 2:30 ਦੇ ਏੜ ਗੇੜ ਚ ਮੇਰੇ ਬੂਹੇ, ਜਿੱਥੇ ਮੈਂ ਸੌਂਦਾ, ਉੱਥੇ ਗੋਲੀਆਂ ਚੱਲੀਆਂ ਵਾ, ਤਿੰਨ ਫਾਇਰ ਹੋਏ ਆ।
ਤੇ ਪੁਲਿਸ ਆਈ, ਮੌਕਾ ਵੇਖਿਆ?
ਹਾਂਜੀ, ਮੌਕਾ ਵੇਖ ਕੇ ਉਹਨਾਂ ਨੂੰ ਮੈਂ ਖੋਲ ਵੀ ਦੇਤੇ ਆ, ਸਾਰਾ ਕੁਝ ਦੇ ਦਿੱਤਾ ਅਫਸਰਾਂ ਨੂੰ। ਉੱਥੇ ਥਾਣੇ ਵੀ ਦਰਖਾਸਤ ਲਿਖਾ ਆਇਆ ਮੈਂ। ਹਾਂਜੀ।
ਮੰਗ ਕੀ ਆ?
ਮੰਗ ਮੇਰਾ ਪੁਲਿਸ ਕੋਲ ਇਹੋ, ਪ੍ਰਸ਼ਾਸਨ ਵੀ ਇਹਨਾਂ ਦਾ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਹ ਕੰਮ ਦੀ। ਅੱਜ ਮੇਰੇ ਨਾਲ ਇਹ, ਕੱਲ ਨੂੰ ਹੋਰ ਵੀ ਕਿਸੇ ਨਾਲ ਹੋਊਗੀ।
ਕਿਸੇ ਦਾ ਕੋਈ ਪੁਰਾਣੀ ਵਜ੍ਹਾ ਰੰਜਿਸ਼ ਹੈਗੀ ਆ ਜਾਂ ਕੀ ਕੀ ਲੱਗਦਾ ਹੈ?
ਪੁਰਾਣੀ ਰੰਜਿਸ਼ ਇਹੋ, ਪਿੰਡ ਦੇ ਅਸੀਂ ਸਰਪੰਚ ਵੀ ਆ, ਮੈਂਬਰ ਪੰਚਾਇਤ ਹੁਣ ਮੈਂ ਖੁਦ ਆ। ਇਹ ਹੁਣ ਵੀ ਮਹਾਰਾਜ ਜਾਣਦਾ, ਜੇ ਕੋਈ ਗੱਲਬਾਤ ਕਿਸੇ ਨਾਲ ਮੇਰੀ ਕੋਈ ਹੈਗੀ ਆ ਤੇ ਮੈਨੂੰ ਆਣ ਕੇ ਦਿਨੇ ਦੱਸ ਦੇ। ਜੇ ਕੋਈ ਗੱਲ ਮੇਰੇ ਨਾਲ ਕਿਸੇ ਨੇ ਕਰਨੀ ਆ ਤੇ ਮੈਂ ਹਾਜ਼ਰ ਆ, ਜਿੱਥੇ ਕੋਈ ਕਵੇ ਉੱਥੇ ਮੈਂ ਆ ਜਾਣਾ।
ਪਤਾ ਲੱਗਾ ਕਿੰਨੇ ਜਣੇ ਗੋਲੀ ਚਲਾਉਣ?
ਪਤੇ ਤਿੰਨ ਜਣੇ ਬੰਦੇ ਮੋਟਰਸਾਈਕਲ ਤੇ ਆ, ਮੋਟਰਸਾਈਕਲ ਤੇ ਆਏ ਆ। ਹਾਂਜੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਇਹੋ ਪ੍ਰਸ਼ਾਸਨ ਕੋਲ ਤਾਂ ਹੁਣ ਇਹੋ ਹੀ ਕਰਦਾ ਵਾਂ ਕਿ ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜੇ ਕਿਸੇ ਨੂੰ ਕੋਈ ਗੱਲਬਾਤ ਜਾਂ ਕੋਈ ਦੁੱਖ ਤਕਲੀਫ ਜਾਂ ਕੋਈ ਉਦਾਂ ਵੀ ਕਿਸੇ ਨੂੰ ਵੀ ਕੋਈ ਵਹਿਮ ਭੈਮ ਆ ਤੇ ਮੈਨੂੰ ਦੱਸ ਦੇਵੇ, ਤੇ ਮੇਰੇ ਨਾਲ ਜਿਹੜਾ ਵੀ ਕੋਈ ਨੇ ਵਹਿਮ ਭੈਮ ਕੱਢਣਾ ਵਾ ਕਿਸੇ ਵੀ ਤਰ੍ਹਾਂ ਦਾ, ਜੇ ਪਿੰਡ ਦਾ ਵਾ ਪਿੰਡ ਦਾ ਕੱਢ ਲੇ, ਜੇ ਬਾਹਰ ਦਾ ਵਾ ਤੇ ਬਾਹਰ ਦਾ ਕੱਢ ਲੇ। ਜੇ ਕਿਸੇ ਨੂੰ ਦੋਸ਼ੀ ਕੋਈ ਵੀ ਹੋਵੇ, ਜੇ ਕਿਸੇ ਨੂੰ ਕੋਈ ਹੈਗਾ ਵਿਉਂਤ, ਜੇ ਕੋਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਕਿਸੇ ਨੂੰ ਵਿਉਂ ਆ ਕਿਸੇ ਵੀ ਬੰਦੇ ਨੂੰ, ਉਹ ਮੇਰੇ ਨਾਲ ਆਣ ਕੇ ਦਿਨੇ ਕੱਢਣਾ ਦਿਨੇ ਕੱਢ ਲੇ ਜਾਂ ਮੈਨੂੰ ਦੱਸ ਕੇ ਕੱਢ ਦੇ। ਪਰ ਬੱਚਿਆਂ ਦੇ ਪਰਿਵਾਰ ਤੇ ਮੇਰੇ ਤੇ ਆ ਕੰਮ ਹੋਇਆ, ਬੱਚੇ ਨਾਲ ਮੇਰੇ ਹੀ ਤੇ, ਪਰ ਇਹ ਗੱਲ ਮਾੜੀ ਕੀਤੀ ਹੈ ਜਿਹਨੇ ਵੀ ਕੀਤੀ ਆ, ਤੇ ਜੇ ਕਿਸੇ ਨੇ ਆਉਣਾ ਜਾਣਾ ਹੈ ਤੇ ਮੈਨੂੰ ਦੱਸ ਦਿੰਦਾ।
ਅੱਜ ਸਾਡੇ ਪਿੰਡ ਦੇ ਵਿੱਚ ਤੜਕੇ 2:30 ਵਜੇ ਦੀ ਗੱਲ ਆ, ਸਾਡੇ ਮੈਂਬਰ ਪੰਚਾਇਤ ਜਿਹੜੇ ਕਸ਼ਮੀਰ ਸਿੰਘ ਰੰਜੂ ਭਲਵਾਨ ਆ, ਉਹਨਾਂ ਦੇ ਘਰ ਦੇ ਉੱਤੇ ਅੰਨ੍ਹੇਵਾਹ ਜਿਹੜੀ ਫਾਇਰਿੰਗ ਕੀਤੀ ਗਈ ਆ ਔਰ ਜਿੱਥੇ ਇਹ ਸੌਂਦੇ ਆ ਉੱਥੇ ਆਣ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਗੇਟ ਦੇ ਵਿੱਚੋਂ ਦੀ ਲੰਘ ਕੇ ਵੱਜੀਆਂ ਵਾ। ਔਰ ਚਲੋ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੀ ਜਿਹੜੀ ਆ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ, ਪਰ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਸਾਰੀ ਵਿਗੜ ਚੁੱਕੀ ਆ। ਨਿੱਤ ਦਿਹਾੜੇ ਰੋਜ਼ਾਨਾ ਕਦੀ ਕਿਸੇ ਨੂੰ ਗੋਲੀ ਵੱਜਦੀ ਆ, ਸ਼ਰੇਆਮ ਲੋਕੀ ਹਥਿਆਰ ਲੈ ਕੇ ਘੁੰਮ ਰਹੇ ਆ। ਔਰ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜਾਂ ਸਾਡੀ ਪੰਜਾਬ ਦੀ ਸਰਕਾਰ ਆ, ਉਹ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਕਦੀ ਕਿਤੇ ਪੁਲਿਸ ਮੁਲਾਜ਼ਮ ਮਾਰ ਦਿੱਤਾ ਜਾਂਦਾ ਪੁਲਿਸ ਦਾ ਹਥਿਆਰ ਖੋਹ ਕੇ। ਔਰ ਇਹ ਅੱਜ ਜਿਹੜੀ ਘਟਨਾ ਵਾਪਰੀ ਆ, ਇਹ ਪੰਜਾਬ ਸਰਕਾਰ ਦੀ ਜਿਹੜੀ ਕਾਨੂੰਨ ਵਿਵਸਥਾ, ਜਿਹੜਾ ਪ੍ਰਬੰਧ ਆ, ਗ੍ਰਹਿ ਮੰਤਰੀ ਖੁਦ ਭਗਵੰਤ ਸਿੰਘ ਮਾਨ ਆ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਪਰ ਇਹਨਾਂ ਇਹੋ ਜਿਹੇ ਜਿਹੜੇ ਅਨਸਰ ਆ ਉਹਨਾਂ ਦੇ ਉੱਤੇ ਕੰਟਰੋਲ ਕਰਨ ਦੇ ਵਿੱਚ ਜਿਹੜੀ ਸਰਕਾਰ ਆ ਤੇ ਪੁਲਿਸ ਆ ਉਹ ਅਸਫਲ ਆ। ਜੇ ਇੱਥੇ ਸੁੱਤੇ ਹੁੰਦੇ, ਇਸੇ ਜਗ੍ਹਾ ਰੋਜ਼ਾਨਾ ਸੌਂਦਾ ਹੈ ਕਸ਼ਮੀਰ ਸਿੰਘ ਜਿਹੜਾ ਭਲਵਾਨ ਆ, ਤੇ ਜੇ ਇੱਥੇ ਅੱਜ ਸੁੱਤਾ ਹੁੰਦਾ ਤੇ ਇਹ ਕੁਝ ਵੀ ਘਟਨਾ ਜਿਹੜੀ ਵਾਪਰ ਸਕਦੀ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਹ ਜੇ ਕਿਸੇ ਨੂੰ ਕੋਈ ਵਹਿਮ ਭਰਮ ਆ, ਉਹ ਬੰਦਾ ਕੋਈ ਸਿੱਧੀ ਆਣ ਕੇ ਗੱਲ ਕਰੇ। ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਇਹ ਜਿਹੜਾ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਕਦੇ ਘਟਨਾ ਨਹੀਂ ਵਾਪਰੀ। ਇਹ ਨਵੀਆਂ ਹੀ ਜਦੋਂ ਦੀ ਸਰਕਾਰ ਬਣੀ ਆ, ਪਰ ਉਦੋਂ ਦੀ ਇਹ ਘਟਨਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵਾਪਰ ਰਹੀਆਂ ਨੇ ਤੇ ਔਰ ਇਹ ਨਿੰਦਣਯੋਗ ਆ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਰਾਤ ਤਕਰੀਬਨ 2:30-3 ਵਜੇ ਮੇਰੇ ਬ੍ਰਦਰ ਤੇ ਮੇਰੇ ਤੋਂ ਵੱਡੇ ਤੇ ਫਾਇਰਿੰਗ ਹੋਈ ਆ, ਜੋ ਸਾਡੇ ਅੰਦਰ ਹੋਈ ਹੈ ਫਾਇਰਿੰਗ ਤੇ ਗੇਟ 'ਚ ਗੋਲੀਆਂ ਮਾਰੀਆਂ ਗਈਆਂ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਵੀ ਦੇ ਚੁੱਕੇ ਆ। ਪ੍ਰਸ਼ਾਸਨ ਬਹੁਤ ਜ਼ਿਆਦਾ ਢਿੱਲੀ ਕਾਰਵਾਈ ਹੋ ਰਹੀ ਆ ਤੇ ਇਹਦੀ ਅਸੀਂ ਵਿਵਸਥਾ ਕਰਦੇ, ਕਾਨੂੰਨ ਅੱਗੇ ਬੇਨਤੀ ਕਰਦੇ ਆ ਸਰਕਾਰਾਂ ਅੱਗੇ ਕਿ ਇਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਕੱਲ੍ਹ ਨੂੰ ਬਾਲ ਬੱਚੇ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ?
ਕੀ ਕੀ ਲੱਗਦਾ ਹੈ, ਕੌਣ ਵਿਅਕਤੀ ਹੋ ਸਕਦੇ ਨੇ?
ਲੱਗਦਾ ਕੋਈ ਨਹੀਂ, ਸਾਨੂੰ ਇਹ ਵਾਸਤੇ ਤੇ ਸਾਰੇ ਇੱਕੋ ਜਿਹੇ ਆਦਮੀ, ਕਿਸੇ ਨਾਲ ਕੋਈ ਮਾੜਾ ਨਹੀਂ ਕੀਤਾ ਕਦੀ ਕਿਤੇ, ਨਾ ਹੀ ਕਰਨਾ ਵਾ। ਅਸੀਂ ਸਰਪੰਚ ਵੀ ਆ, ਹੁਣ ਵੀ ਆ ਤੇ ਗਾਂਹ ਵੀ ਅਸੀਂ ਰਹਾਂਗੇ ਮਹਾਰਾਜ ਦੀ ਮਿਹਰ ਨਾਲ ਤੇ ਪਿੱਛੇ ਪਿੰਡ ਦੇ ਸੰਯੋਗ ਨਾਲ। ਤੇ ਕੋਈ ਸਾਨੂੰ ਇਦਾਂ ਦੀ ਕੋਈ ਗੱਲਬਾਤ ਨਹੀਂ ਕਿਸੇ ਨਾਲ ਵੀ, ਤੇ ਇਹ ਅਚਾਨਕ ਕਿਸੇ ਨੇ ਜਿੰਨੇ ਵੀ ਕੀਤੀ ਗੱਲ ਤੇ ਬਹੁਤ ਨਿੰਦਣਯੋਗ ਕੀਤੀ ਆ।